ਉਧਨੇ ਪਾਸੇ ਨੌਜਵਾਨ ਭਾਰਤ ਸੁਸਮਾ ਦੇ ਮਾਂਗਾ ਜਾ ਜਿਹੜੇ ਕਹਿੰਦੇ ਖਿਡਾਰੀਆਂ ਦੇ ਨਾਲ ਜੁੜੀ ਕਹਿੰਦੇ ਜਾਨ ਤੇ ਬਚਾਅ ਕਰ ਰਹੇ ਹੈ ਉਹਨਾਂ ਦਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਆਪਣਾ ਕਹਿੰਦੇ ਕੀਮਤੀ ਸਭਾ ਕੱਢ ਕੇ ਜਿਹੜੇ ਕਹਿੰਦੇ ਸਾਡੇ ਵਿਚਕਾਰ ਪੁੰਜੇ ਹੈ ਔਰ ਕਹਿੰਦੇ ਕਹਿ ਕੱਟ ਵੀ ਯੋਗਦਾਨ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਔਰ ਖਿਡਾਰੀਆਂ ਨੂੰ ਕਹਿੰਦੇ ਖੇਡ ਲਈ ਕਹਿੰਦੇ ਪ੍ਰੇਰਿਤ ਦਿੱਤਾ ਹੈ ਕਿ ਅਰੇ ਆਂਦ ਵਿੱਚ ਖੜੀਆਂ ਨੇ ਘਾਟੇ ਤਣ ਪੇਤ ਬੁਨੇੜੀ ਸਰ ਮੋਟਾ ਜਿਹੜਾ ਕਦੇ ਕੀ ਮੰਦਰ ਹੈ ਆਉਂਦੀ ਜੀ ਨਾ ਤੇ ਜੀਸੀ ਇਹ ਜੀ ਕਰ ਬਟੀਆਂ ਖੀਤ ਹੁੰਦੀਆਂ ਕਿ ਸਮਣ ਜੋਦ ਹੈ ਤੁਕੀਆਂ ਸਮਣ ਕਰਨਾ ਹੈ ਬੜਾ ਪਰਮਾਤਮਾ ਨੇ ਇੱਕ ਬਲਕੋਤੀ ਵਾਲਾ ਪੜਾ ਜਿਹੜਾ ਕਦੇ ਬਰ ਆਇਆ ਹੈ ਫਿਰ ਪਾਸੇ ਕਦੇ ਚੇ ਵੱਡੀ ਵਿੱਚ ਬੰਦਿਆਂ ਦੇ 6 ਬੈਠੇ ਨੇ 12 ਹੰੜੇ ਆਪਣੇ ਕਿੱਦ ਨੂੰ ਨਹੀਂ ਸੀ ਆਲੇ ਨੇ ਕਿਹੜਾ ਕਿਹ ਦੀਤਾਂ ਦੇ ਵਿੱਚ ਭਾਇਆ ਲਾਓ ਸਮੜੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਵਿਧਲੇ ਪਾਸੇ ਗੱਲ ਕਹਿੰਦੇ ਲੱਗੀ ਟਿਕੜ ਨਵੀ ਕੀ ਹੈ ਜੀ ਆਹ ਮਾਰਦੇ 4 ਸਕੋਰ ਜਿੱਤੀ ਕਹਿੰਦੇ ਇਹਨੇ 4 ਸਕੋਰ ਹੋ ਚੁੱਕੀ ਹੈ ਮੁੰਡਾ ਜਰੀਆ ਫੇਰ ਇਸ ਸਮੇਂ ਕਿਦੇ ਤਿਆਰ ਬਰਚਾਰਾ ਬਾਗ ਬੰਦ ਲਈ ਕਹਿੰਦੀ ਬਾਹ ਕੇ ਟਰਾਈ ਜਿਹੜੀ ਕਹਿੰਦੇ ਵੱਡੀ ਕੀਤੀ ਆ ਮੁੰਡੇ ਨੇ ਇਹਦੇਲੇ 500 ਕਹਿੰਦੇ ਵਾਲੀ ਦੀ ਰਿਸਾ ਇਹਨੇ ਪਾਸੇ ਥੋੜੀ ਬਾਹ ਤਗੜੀ ਕੀਤੀ ਆ ਮੁੰਡੇੜੇ ਪਰ ਗੱਲ ਕਹਿੰਦੇ ਸਮੇਂ ਦੀ ਆ ਮੇਰੇ ਵੀਰੋ ਬਾਗ ਬੰਦ ਲਈ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਿਦੇ ਤਿਆਰ ਬਰਚਾਰਾ ਵੀ ਜਿੰਨੀ ਜੰਗੀ ਹੈ ਜੰਨ ਕੱਦਨ ਵਾਲੋ ਫੇਰ ਨਹੀਂ ਕਰ ਸਕਦੇ ਤੇ ਪੇਰ ਪੈਦਾ ਜਿਹੜੀ ਮਿੱਟੀ ਤੋਂ ਬਣੇ ਜੰਨ ਵਾਲੀ ਪਰਸਨ ਹੁੰਦੀ ਆ ਤੇ ਢੇਰ ਪੈਦਾ ਦਨ ਕੋਲ ਅਗਰ ਆਖੀ ਤੰਗ ਸਾਢੇ ਮਹੀਆ ਕਰਦੀ ਚੋਦਾ ਨੇਰ ਪੈਦਾ ਜਿਹੜੇ ਮਾਪਿਆਂ ਨੇ ਕੀਤੀ ਜਿੰਨੀ ਆ ਮਿਹਨਤ ਸਿੱਤ ਉਹਨਾਂ ਦੀ ਤਰ੍ਹਾਂ ਇੱਕ ਪੁੱਤਰ ਪੈਦਾ ਜੀਆਂ ਮਾਮਾ ਦੇ ਕਿਤੇ ਬੱਬਰ ਖੇਰ ਬਤਰਾਈ ਗਈ ਹੈ ਤੇ ਸਾਹਮਣੇ ਕਦੇ ਢੁੱਡੀ ਵਾਲਾ ਮੁੰਡਾ ਉਹਦਾ ਕਦੇ ਕੋਈ ਕੋ پاس ਹੋਇਆ ਕਦੇ ਤਾਂ ਸਿੰਗ ਮੜਾ ਅੰਦਰ ਇਹ ਬਾਲ ਤੋਂ ਦੇ ਵਿੱਚ ਨੇ ਮੁੰਡਾ ਪਿੰਡ ਵਿੱਚ ਸੁਣੇ ਜਿਹੜੇ ਤਿਆਰ ਬਚਾਰਾ ਤੇ ਇਹਨੇ 2 ਵਰਸ ਨੂੰ ਪਤਾ ਹੈ ਅੱਜ ਨੌਜਵਾਨ ਭਰ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੀਪ ਸਿੰਘ ਵਾਲਾ ਜ਼ਿਲ੍ਹਾ ਫਰੀਦਕੋਟ ਬਲਾਕ ਸਾਦਕ ਵਿੱਚ ਜਿਹੜਾ ਕਰੈਕਟ ਟੂਰਨਾਮੈਂਟ ਤਿੰਨ ਰੋਜ਼ਾ ਕਰਵਾਇਆ ਗਿਆ ਅਸੀਂ ਸੂਬਾ ਕਮੇਟੀ ਦੇ ਵਿੱਚ ਫੈਸਲਾ ਕਰਿਆ ਕਿ ਨੌਜਵਾਨ ਭਾਰਤ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਵਿਸਤਾਰ ਸਖਲਾਈ ਕੈਂਪ ਲਾਏ ਜਾਣਗੇ ਪਿੰਡਾਂ ਦੇ ਵਿੱਚ ਨੌਜਵਾਨਾਂ ਲਈ ਖੇਡ ਟੂਰਨਾਮੈਂਟ ਕਰਵਾਏ ਜਾਣਗੇ ਤੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਚਾਰ ਸਾਹਿਬਜ਼ਾਦੇ ਫਿਲਮ ਤੇ ਚਾਰ ਸਾਹਿਬ ਜੱਦੇ ਟੂ ਫਿਲਮ ਜਿਹੜੀ ਉਹ ਦਿਖਾਈ ਜਾ ਰਹੀ ਆ ਇਸ ਤੋਂ ਬਿਨਾ ਜਿਹੜੇ ਸੈਮੀਨਾਰ ਕੀਤੇ ਜਾ ਰਹੇ ਆ ਗੁਰੂ ਸਾਹਿਬ ਦੀ ਜ਼ਿੰਦਗੀ ਬਾਰੇ ਸਾਹਿਬ ਜੱਦਿਆਂ ਦੇ ਜਿਹੜਾ ਲੜਨ ਦਾ ਇਤਿਹਾਸ ਆ ਕੁਰਬਾਨੀ ਦਾ ਇਤਿਹਾਸ ਆ ਜ਼ੁਲਮ ਦੇ ਖਿਲਾਫ ਉਹਨੂੰ ਉਭਾਰ ਦੇ ਲਈ ਅਸੀਂ ਲਗਾਤਾਰ ਸੈਮੀਨਾਰ ਕਰ ਰਹੇ ਆ ਅੱਜ ਪੰਡਿਤ ਦੀਪ ਸਿੰਘ ਵਾਲਾ ਦੀ ਟੀਮ ਦੇ ਵੱਲੋਂ ਸਮੁੱਚੇ ਜ਼ਿਲ੍ਹੇ ਦੀ ਟੀਮ ਦੇ ਵੱਲੋਂ ਇੱਥੇ ਟੂਰਨਾਮੈਂਟ ਤਿੰਨ ਰੋਜ਼ਾ ਨੌਜਵਾਨ ਭਾਰਸਵਾ ਵੱਲੋਂ ਕਰਵਾਇਆ ਗਿਆ ਰਿਹਾ ਜਿਹਦਾ ਅੱਜ ਉਦਘਾਟਨ ਸਮਾਗਮ ਇਹਨਾਂ ਨੇ ਕਰਵਾਇਆ ਗਿਆ ਅਸੀਂ ਸੂਬਾ ਕਮੇਟੀ ਵੱਲੋਂ ਸਮੁੱਚੀ ਟੀਮ ਨੂੰ ਜ਼ਿਲ੍ਹਾ ਟੀਮ ਨੂੰ ਸਾਥੀ ਨੌਂਹਿਾਲ ਹੋਰਾਂ ਨੂੰ ਦੀਪ ਸਿੰਘ ਵਾਲੇ ਪੈਂਦੀ ਸਮੁੱਚੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਆ ਤੇ ਇਸ ਸਫਲ ਟੂਰਨਾਮੈਂਟ ਦੀ ਸਫਲਤਾ ਦੇ ਲਈ ਮੁਬਾਰਕਬਾਦ ਕਹਿੰਦੇ ਆ